ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸਾਰੇ ਸੂਟ ਸੇਲ ਦੇ ਵਿੱਚ ਹੈ ਜੀ। ਰੱਖੜੀ ਤਿੱਕਰ ਆਪਣੇ ਸਾਰੇ ਸੂਟਾਂ ਦੇ ਉੱਪਰ ਸੇਲ ਚੱਲ ਰਹੀ ਹੈ ਜੀ। ਇਹ ਵਾਲੇ ਸੂਟ ਸਾਰੇ ਬ੍ਰਾਂਡਡ ਆਉਣਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਪਿਆਰੀ ਤੇ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਜੀ। ਤੇ ਜਿਹੜੀਆਂ ਭੈਣਾਂ ਮੇਰੀ ਵੀਡੀਓ ਨੂੰ ਦੇਖ ਰਹੀਆਂ ਜੀ, ਮੇਰੇ ਚੈਨਲ ਤੇ ਨਵੇਂ ਹੋ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਓ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ ਸਾਰੀਆਂ ਭੈਣਾਂ ਦਾ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ ਜੀ। ਅੱਜ ਵਾਲੇ ਸੂਟ ਸਾਰੇ ਕਾਟਨ ਦੇ ਆਉਣਗੇ ਜੀ, ਸਾਰੇ ਬ੍ਰਾਂਡਡ ਸੂਟ ਆਉਣਗੇ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਇਹਨਾਂ ਦੇ ਕਲਰ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਡਿਜ਼ਾਈਨ ਹੈ। ਸਾਰੇ ਹੀ ਕਲਰ ਨਵੇਂ ਹੈ ਜੀ, ਸਾਰੇ ਡਿਜ਼ਾਈਨਿੰਗ ਨਵੀਂ ਹੈ ਤੇ ਸਾਰਿਆਂ ਉੱਪਰ ਹੀ ਡਿਸਕਾਊਂਟ ਹੈ ਜੀ। ਇਹ 1300, 1400 ਤੱਕ ਦੇ ਸੂਟ ਹੈ ਜੀ, ਸਾਰੇ ਬ੍ਰਾਂਡਡ ਹੈ ਜੀ। ਇਹ ਆਪਾਂ ਸੀਜ਼ਨ ਦੇ ਵਿੱਚ 1200, 1400 ਤੋਂ ਘੱਟ ਕੋਈ ਵੀ ਸੂਟ ਨਹੀਂ ਸੇਲ ਕੀਤਾ ਜੀ। ਅੱਜ ਇਹਨਾਂ ਸੂਟਾਂ ਦੇ ਉੱਪਰ, ਸਾਰਿਆਂ ਦੇ ਉੱਪਰ ਆਪਾਂ ਸੇਲ ਲਾਈ ਹੋਈ ਹੈ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਇਹ ਸੂਟ ਹੈ ਜੀ। 1099 ਰੁਪਏ ਦਾ ਇਹ ਸੂਟ ਪਊਗਾ ਜੀ ਤੁਹਾਨੂੰ। ਤੇ ਸਾਰਿਆਂ ਦੀ ਪ੍ਰਿੰਟਿੰਗ ਲਾਜਵਾਬ ਹੈ ਜੀ, ਬਹੁਤ ਹੀ ਕਮਾਲ ਦੀ ਪ੍ਰਿੰਟਿੰਗ ਹੋਈ ਵੀ ਹੈ ਜੀ ਸਾਰਿਆਂ ਦੇ ਉੱਪਰ। ਇਹ ਵਾਲੇ ਪ੍ਰਿੰਟ ਤੁਹਾਨੂੰ ਬਾਜ਼ਾਰ 'ਚੋਂ ਕਿਤੇ ਵੀ ਨਹੀਂ ਮਿਲਣੇ ਜੀ। ਇਹ ਜਿਹੜੇ ਪ੍ਰਿੰਟ ਆਪਣੇ ਕੋਲੇ ਆਏ ਹੋਏ ਹੈ ਜੀ, ਇਹ ਵਾਲੇ ਪ੍ਰਿੰਟ ਸਿਰਫ ਆਪਣੇ ਕੋਲੋਂ ਹੀ ਤੁਹਾਨੂੰ ਮਿਲਣਗੇ ਜੀ। ਇਹ ਵਾਲੇ ਪ੍ਰਿੰਟ ਬਾਜ਼ਾਰ ਦੇ ਵਿੱਚ ਨਹੀਂ ਮਿਲਣੇ ਜੀ। ਬਹੁਤ ਸੋਹਣੇ ਲਾਅਨ ਕਾਟਨ ਦੇ ਸੂਟ ਆਉਣਗੇ ਜੀ। ਨਾਰਮਲ ਕਾਟਨ ਨਹੀਂ ਹੈ ਜੀ ਇਹ, ਕੈਮਰਿਕ ਕਾਟਨ ਨਹੀਂ ਆ ਇਹ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦੀ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ ਜੀ। ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੈ ਜੀ। ਜਿਵੇਂ ਇਹ ਵਾਲੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਮੈਚਿੰਗ ਦੇ ਵਿੱਚ ਕ੍ਰਸ਼ ਕਾਟਨ ਦੇ ਸੂਟ ਹੈ ਜੀ। ਇਹ ਨਾਰਮਲ ਕਾਟਨ ਨਹੀਂ ਹੈ ਜੀ, ਬਹੁਤ ਹੀ ਪਿਆਰੀ ਤੇ ਬਹੁਤ ਹੀ ਬ੍ਰਾਂਡਡ ਕਾਟਨ ਹੈ ਜੀ। ਹਾਈ ਕੁਆਲਿਟੀ ਦੀ ਸਾਰੇ ਸੂਟ ਆਉਣਗੇ ਤੇ ਸਾਰਿਆਂ ਦੇ ਉੱਪਰ ਸੇਲ ਹੈ ਜੀ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਸਾਡਾ ਨੰਬਰ WhatsApp ਦਾ ਸਕਰੀਨ ਦੇ ਉੱਪਰ ਚੱਲ ਰਿਹਾ ਜੀ, ਵਿੱਚ ਮੈਂਸ਼ਨ ਕੀਤਾ ਹੋਇਆ ਜੀ। ਤੁਸੀਂ ਸਾਡੇ WhatsApp 'ਤੇ ਸਕਰੀਨਸ਼ਾਟ ਭੇਜ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਸਾਰੀ ਡਿਜੀਟਲ ਪ੍ਰਿੰਟਿੰਗ ਆਊਗੀ ਜੀ। ਜਿਹੜੇ ਵੀ ਤੁਸੀਂ ਸੂਟ ਵੀਡੀਓ 'ਚ ਦੇਖ ਰਹੇ ਹੋ, ਸਾਰਿਆਂ ਦੇ ਉੱਪਰ ਸੇਲ ਹੈ ਜੀ। ਇੱਕੋ ਹੀ ਪ੍ਰਾਈਜ਼ ਹੈ ਜੀ ਸਾਰੇ ਸੂਟਾਂ ਦਾ, ਓਨਲੀ 1099 ਰੁਪਏ ਪ੍ਰਾਈਜ਼ ਹੈ ਜੀ ਸਾਰੇ ਸੂਟਾਂ ਦਾ। ਤੇ ਕੋਈ ਵੀ ਸੂਟ ਤੁਸੀਂ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ ਸਾਨੂੰ ਆਪਦੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਕਮਾਲ ਦੀ ਪ੍ਰਿੰਟਿੰਗ ਹੈ ਜੀ, ਬਹੁਤ ਹੀ ਕਮਾਲ ਦੀ ਕਾਟਨ ਹੈ ਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਕੋਈ ਇਹਨਾਂ 'ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ, ਕੋਈ ਇਹਨਾਂ ਦੇ ਥੱਲੇ ਅੰਡਰ ਸ਼ਰਟ ਦੀ ਜ਼ਰੂਰਤ ਨਹੀਂ। ਜੇ ਤੁਸੀਂ ਕਿਸੇ ਵੀ ਭੈਣ ਨੇ ਇਹਨਾਂ 'ਤੇ ਵਰਕ ਕਰਵਾਉਣਾ ਬਾਟਮ 'ਤੇ, ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਆਪਦਾ ਡਿਜ਼ਾਈਨ ਭੇਜ ਕੇ ਕਿਸੇ ਵੀ ਫੈਬਰਿਕ 'ਤੇ ਤੁਸੀਂ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਜੀ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੀਆਂ ਭੈਣਾਂ ਆਪਦੇ ਫਰੈਂਡ ਸਰਕਲ 'ਚ ਜੀ, ਤੇ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।